ਪੰਜਾਬ ਦੇ ਅੰਦਰ ਭਗਵੰਤ ਮਾਨ ਦੀ ਸਰਕਾਰ ਬਣੀ ਔਰ ਇਹਨਾਂ ਨੇ ਕੁਝ ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰਨ ਦੀ ਲੋਕਾਂ ਦੇ ਨਾਲ ਇੱਕ ਕਮੇਟੀ ਚ ਲੋਕਾਂ ਨੇ ਵੋਟਾਂ ਪਾਈਆਂ ਉਹਦੇ ਚ ਇਹਨਾਂ ਨੇ ਉਪਰਾਲਾ ਸ਼ੁਰੂ ਕੀਤਾ ਪਿੰਡਾਂ ਦੇ ਵਿੱਚ ਪੁਲਿਸ ਨੇ ਸੈਮੀਨਾਰ ਕਰਵਾ ਕਰਕੇ ਘਰ-ਦਵਾਰਾਂ ਦੇ ਵਿੱਚ ਸੈਮੀਨਾਰ ਕੀਤੇ ਲੋਕਾਂ ਦੇ ਘਰ ਗਏ ਉਹਨਾਂ ਨੂੰ ਕਿਹਾ ਜੇ ਸਾਡਾ ਸਹਿਯੋਗ ਲਿਓ ਨਸ਼ੇ ਨੂੰ ਖਤਮ ਕਰਨ ਦੇ ਵਿੱਚ ਤੇ ਲੋਕਾਂ ਨੇ ਇਹਨਾਂ ਦੀ ਇਸ ਗੱਲ ਦਾ ਵਿਸ਼ਵਾਸ ਕਰਕੇ ਇਹਨਾਂ ਨੇ ਕਿਹਾ ਕਮੇਟੀਆਂ ਬਣਾਓ ਪਿੰਡਾਂ ਦੇ ਵਿੱਚ ਲੋਕਾਂ ਨੇ ਮੀਟੀਆਂ ਬਣਾ ਆ ਜਿਹੜਾ ਮੇਰੇ ਕੋਲੇ ਜਾਣਕਾਰੀ ਹੈ ਜਿਹੜੀ ਸਪੈਸਿਫਿਕ ਟੌਪਿਕ ਦੇ ਉੱਤੇ ਹੈ ਜਦੋਂ ਮੈਂ ਇਸ ਪਾਰਟਿਕੂਲਰ ਜਿਹੇ ਸਸ਼ਟੀ ਗੱਲ ਕਰਨੀ ਚਾਹਣਾ ਪਿੰਡ ਭੁੰਦੜ ਮੰਡੀਕਲਾਂ ਇੱਥੇ ਚਾਰ ਸ਼ਵੇਰੇ ਧਾਲੇ-ਪਦਾਲੇ ਪਿੰਡਾਂ ਦੇ ਵਿੱਚ ਇੱਕੋ ਜਣ ਚ ਕਮੇਟੀਆਂ ਬਣੀਆਂ ਤੇ ਰਾਹੁਲ ਭਾਰਦਵਾਜ ਉਸ ਸਮੇਂ ਦੇ ਡੀਐਸਪੀ ਨੇ ਜਿਨ੍ਹਾਂ ਨੇ ਜਾ ਕੇ ਸੈਮੀਨਾਰ ਕਰ ਕਰਕੇ ਲੋਕਾਂ ਨੂੰ ਕਿਹਾ ਵੀ ਤੁਸੀਂ ਕਮੇਟੀਆਂ ਬਣਾਓ ਸਾਡਾ ਸਹਿਯੋਗ ਕਰੋ ਆਪਾਂ ਨਸ਼ਾ ਰੋਕੀਏ ਹੁਣ ਜਦੋਂ ਕਮੇਟੀਆਂ ਬਣ ਗਈਆਂ ਤਾਂ ਫਿਰ ਕਮੇਟੀ ਦਾ ਕੰਮ ਤਾਂ ਇਹੀ ਹੈ ਨਾ ਕਿ ਤੁਹਾਨੂੰ ਇਨਫਰਮੇਸ਼ਨ ਦੇਣੀ ਤੇ ਤੁਹਾਨੂੰ ਇਨਫਰਮੇਸ਼ਨ ਕਮੇਟੀਾਂ ਦਿੰਦੀਆਂ ਰਹੀਆਂ ਤੇ ਜਦੋਂ ਤੁਹਾਨੂੰ ਇਨਫਰਮੇਸ਼ਨ ਮਿਲਦੀ ਆ ਤਾਂ ਤੁਸੀਂ ਉਹਨਾਂ ਨੂੰ ਦੇ ਖਿਲਾਫ ਕਾਰਵਾਈ ਕਰਨ ਦੀ ਬਜਾਏ ਉਹਨਾਂ ਲੋਕਾਂ ਨੂੰ ਖੁੱਲ੍ਹੇ ਛੇ ਜਿਨੇ ਜੋ ਵਾਦੀ ਵਾਦੀ ਗੱਲੇ ਤੁੱਚ ਕਰ ਗਈ ਵੀ ਤੁਸੀਂ ਸਾਡਾ ਕੀ ਕਰ ਲਿਆ ਹੁਣ ਕੀ ਕਰ ਲਵਾਂਗੇ ਔਰ ਅਖੀਰ ਨੂੰ ਲੋਕਾਂ ਨੂੰ ਉਹਨਾਂ ਨੇ ਟਾਰਗੇਟ ਕਰਨਾ ਸ਼ੁਰੂ ਕੀਤਾ ਨਸ਼ਾ ਤਸਕਰਾਂ ਨੇ ਕੋਈ ਮੈਂ ਨਹੀਂ ਕਹਿ ਰਾਂ ਅਨੁਸਾਰ ਹਨ ਮੇਰੇ ਨੂੰ ਬੰਦ ਪਤਾ ਜਿਹੜੇ ਬੰਦੇ ਨੇ ਕਮੇਟੀ ਨੇ ਨਸ਼ਾ ਤਸਕਰਾਂ ਦੇ ਖਿਲਾਫ ਮਾਰਾ ਜਾਵੀਂ ਉਕਰਾਲਾ ਕੀਤਾ ਉਹਨਾਂ ਦੀਆਂ ਲੱਤਾਂ ਵੀ ਤੋੜੀਆਂ ਉਹਨਾਂ ਦੇ ਸੈਮੀ ਪਾੜੇ ਉਹਨਾਂ ਨਾਲ ਬਹੁਤ ਕੁਝ ਹੋ ਗਿਆ ਪਰ ਉਹਨਾਂ ਨੂੰ ਮੈਂ ਤਾਂ ਇੱਕ ਸਿੱਧਾ ਸਿੱਧਾ ਕਹूंगा ਕਿ ਸਾਡੇ ਪ੍ਰਸ਼ਾਸਨ ਸਾਡੀ ਗਵਰਨਮੈਂਟ ਦੀ ਸਰਪ੍ਰਸਤੀ ਨਹੀਂ ਰਹੀ ਕਿਉਂ ਮੈਂ ਕਹਿ ਰਿਹਾ ਹਾਂ ਸਰਪ੍ਰਸਤੀ ਨਹੀਂ ਰਹੀ ਲੜਾਈਆਂ ਹੋਈਆਂ ਬਹੁਤ ਥਾਵਾਂ ਤੇ ਹੋਈਆਂ ਜਿਹਦੇ ਵਿੱਚੋਂ ਇੱਥੇ ਵੀ ਇੱਕ ਤਰ੍ਹਾਂ ਦਾ ਝਗੜਾ ਹੋਇਆ ਆ ਜਿਹੜੇ ਤਸਕਰ ਦੇ ਖਿਲਾਫ ਆਪਾਂ ਗੱਲ ਕਰ ਰਹੇ ਕੀ ਨਾਮ ਉਸ ਮੁੰਡੇ ਦਾ ਕਿਹਦਾ ਕਿਹਦਾ ਦਿਤਰਜਿੰਦਰ ਨਾਮ ਹੈ ਉਸ ਬੰਦੇ ਦੇ ਖਿਲਾਫ ਇੰਨਾ ਲੋਕਾਂ ਨੇ ਜਾ ਕੇ ਦਰਖਾਸਤਾਂ ਦਿੱਤੀਆਂ ਦੱਸਿਆ ਕਿ ਭਾਈ ਆਹ ਕੰਮ ਕਰ ਰਿਹਾ ਹੈ। ਉਹਦੇ ਖਿਲਾਫ 6 ਮੁਕੱਦਮੇ ਦਰਜ ਨੇ। ਇਹਦੇ ਖਿਲਾਫ 6 ਮੁਕੱਦਮੇ ਦਰਜ ਐ। ਔਰ ਉਹ ਬੰਦੇ ਨੇ ਇਹਨਾਂ ਨੂੰ ਚੈਲੰਜ ਕੀਤਾ ਔਰ ਕਾਹਦੇ ਮੰਡੀ ਦੇ ਵਿੱਚ ਮਗਰ ਗਿਆ ਰਾਮਪੁਰੇ। ਮੁੰਡੇ ਤਾਂ ਉਹਨੂੰ ਘੇਰਿਆ। ਘੇਰਨ ਤੋਂ ਬਾਅਦ ਉੱਥੇ ਉਹਨੇ ਟੈਲੀਫੋਨ ਕਰਕੇ ਕੁੱਡੀ ਕਮੇਟੀਆਂ ਨੂੰ ਦੱਸਿਆ ਕਿ ਭਾਈ ਤੁਸੀਂ ਮੇਰੀ ਜਾਨ ਛਡਾਓ ਮੈਨੂੰ ਤਾਂ ਬੰਦੇ ਨੇ ਇੱਥੇ ਆ ਘੇਰਿਆ। ਲੋਕ ਗਏ ਹੋਰ ਲੋਕ ਆਹ ਪੁਆਇੰਟ ਪਾਸੇ ਆਲੇ ਜਿਹੜਾ ਰੌਲਾ ਪਿਆ ਉੱਥੇ ਪਹੁੰਚ ਗਏ ਲੜਾਈ ਹੋਈ ਝਗੜਾ ਪਰ ਉਸ ਮਾਮਲੇ ਦੇ ਵਿੱਚ ਕੀ ਸਾਡੀ ਪੰਜਾਬ ਪੁਲਿਸ ਦਾ ਪੰਜਾਬ ਗਵਰਨਮੈਂਟ ਦਾ ਕੀ ਰੋਲ ਹੈ ਬੰਦਾ ਤਾਂ ਇਹ ਹੈ ਕਿ ਜਿਹੜਾ ਬੰਦਾ ਹੰਕਾਰ ਕੇ ਮਗਰ ਜਾਂਦਾ ਉੱਥੇ ਬੰਦਾ ਨੇ ਸੱਟਾ ਮਾਰਨਾ ਬੰਦਿਆਂ ਨੂੰ ਘੇਰਦਾ ਉਹਦੇ ਖਰਾਬ ਕਾਰਵਾਈ ਕਰਨੀ ਬਣਦੀ ਹੈ ਪਰ ਉਲਟਾ ਚੱਕ ਕੇ ਮੁਕੱਦਮੇ ਮਤਲਬ ਕਿਸਾਨਾਂ ਦੇਤੇ ਸਾਡੇ ਕਮੇਟੀ ਵਾਲੇ ਮੁੰਡਿਆਂ ਦੇ ਉੱਤੇ ਮੁਕੱਦਮੇ ਦਰਜ ਔਰ ਅੱਜ ਦੇ ਇਸ ਤੁਹਾਡੀ ਪ੍ਰੈਸ ਕਾਨਫਰੰਸ ਦੇ ਮਾਧਿਅਮ ਤੋਂ ਅਸੀਂ ਪੰਜਾਬ ਸਰਕਾਰ ਨੂੰ ਔਰ ਬਠਿੰਡੇ ਦੇ ਪ੍ਰਸ਼ਾਸਨ ਨੂੰ ਕਹਿੰਨੇ ਮੇਰੀ ਇੱਥੇ ਤੁਹਾਡੇ ਜਿਹੜੇ ਡੀਆਈਜੀ ਆਏ ਨੇ ਅਜੀਤ ਸਿੰਘ ਉਹਨੇ ਮੇਰੀਆਂ ਨਾਲ ਟੈਲੀਫੋਨ ਤੇ ਗੱਲ ਵੀ ਹੋਈ ਹੈ ਤੇ ਭਈ ਇਹ ਤਾਂ ਬਹੁਤ ਮਤਲਬ ਗਲਤ ਉਹਨਾਂ ਨੇ ਕਹਿੰਦੇ ਰਹੇ ਨੇ ਮੇਰੇ ਕੋਲੇ ਇੱਥੇ ਕੋਈ ਅਧਿਕਾਰੀ ਆਉਦਾ ਉਹਨਾਂ ਨੂੰ ਅਸੀਂ ਤੁਮਨ ਪੱਤਰ ਵੀ ਦੇਵਾਂਗੇ ਉਹਨਾਂ ਦੇ ਨਾਂ ਹੀ ਅਸੀਂ ਚਿੱਠੀ ਲਿਖੀ ਹੈ ਕਿ ਤੁਰੰਤ ਇਹਨਾਂ ਬੰਦਿਆਂ ਦੇ ਪਰਚੇ ਰੱਦ ਕੀਤੇ ਜਾਣ ਔਰ ਉਹ ਜਿਹੜੇ ਬੰਦਿਆਂ ਦੇ 6-6 ਮੁਕਾਦਮੇ ਪਹਿਲਾਂ ਆਲਰੇਡੀ ਚੱਲ ਰਹੇ ਨੇ ਇਹ ਰਜਿਸਟਰ ਨੇ ਉਹਨਾਂ ਦੇ ਉੱਤੇ ਪਰ ਉਹਨਾਂ ਬੰਦਿਆਂ ਨੂੰ ਤੁਸੀਂ ਭੁੱਲੇ ਛੱਡਿਆ ਹੋਇਆ ਸੋ ਇਹ ਜਿਹੜੀ ਧੱਕੇਸ਼ਾਹੀ ਹੈ ਇਹ ਬਰਦਾਸ਼ਤ ਨਹੀਂ ਕੀਤੀ ਜਾਏਗੀ ਅਗਰ ਇਸੇ ਤਰ੍ਹਾਂ ਰਹੇਗਾ ਤਾਂ ਸਾਨੂੰ ਇਸ ਇਹਨਾਂ ਨੌਜਵਾਨਾਂ ਦੇ ਤੇ ਜਿਹੜੀ ਕਮੇਟੀਆਂ ਬਣਾ ਕੇ ਸਰਕਾਰ ਨੇ ਸਾਡੇ ਨੌਜਵਾਨ ਪਸਾਏ ਨੇ ਔਰ ਉਹਨਾਂ ਨੂੰ ਅਸੀਂ ਜੇਲ੍ਹਾਂ ਦੇ ਵਿੱਚ ਬਿਲਕੁਲ ਨਹੀਂ ਜਾਣਦੇ ਆਂਗੇ ਧੱਕੇਸ਼ਾਹੀ ਕਿਸੇ ਕਿਸਮ ਦੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਉਹਨਾਂ ਦੇ ਨਾਲ ਖੜੇ ਆਂ ਔਰ ਖੜਾਂਗੇ ਪਰ ਸਰਕਾਰ ਨੂੰ ਸਾਡੀ ਚੇਤਾਵਨੀ ਹੈ ਕਿ ਸਰਕਾਰ ਅਜੇ ਹੀ ਧੱਕੇਸ਼ਾਹੀ ਕਰਨੀ ਬੰਦ ਕਰੇ ਔਰ ਤੁਰੰਤ ਇਨਕੁਆਰੀ ਕਰਕੇ ਉਹਨਾਂ ਨੂੰ ਪਰਚਾ ਨੂੰ ਖਾਰਜ ਕਰੇ ਸਵਾਲ ਇਥੋਂ ਤੱਕ ਮੈਨੂੰ ਮੁੰਡਿਆਂ ਨੇ ਦੱਸਿਆ ਹੈ ਕਿ ਬਹੁਤ ਸਾਰੇ ਮੰਗੀਆਂ ਤਾਂ ਲੋਕੇਸ਼ਨਾਂ ਹੀ ਕਿਤੇ ਹੋਰ ਕਰਦੀਆਂ ਨੇ ਜਿਹਦੀ ਲੋਕੇਸ਼ਨ ਹੀ ਨਹੀਂ ਜਿੱਥੇ ਝਗੜਾ ਹੋਇਆ ਹੈ ਉਹ ਵੀ ਮਾਮਲੇ ਮੁਕਦਮੇ 'ਚ ਪਾ ਰੱਖੇ ਨੇ ਤਾਂ ਫਿਰ ਇਹ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਸਬ ਤੁਹਾਡੇ ਇਸ ਅੱਜ ਦੀ ਕਾਨਫਰੰਸ ਦਾ ਸਾਡਾ ਮੇਨ ਇਸ਼ੂ ਇਹ ਹੈ ਇਹਦੇ ਤੇ ਅਸੀਂ ਗੱਲ ਕਰਨੀ ਚਾਹੁੰਦੇ ਸੀ ਨਾਲ ਛੋਟੀ ਜੀ ਮੈਂ ਗੱਲ ਇਹ ਜ਼ਰੂਰ ਤੁਹਾਡੇ ਅੱਜ ਦੀ ਪ੍ਰੈਸ ਕਾਨਫਰੰਸ ਦੇ ਮਾਧਿਅਮ ਤੋਂ ਕਹਿਣੀ ਚਾਹਾਂਗਾ ਕਿ ਦੇਖੋ ਭਾਰਤ ਆਪਣਾ ਦੇਸ਼ ਵੀ ਸਾਡਾ ਸਾਰਿਆਂ ਦਾ ਦੇਸ਼ ਕਿਸੇ ਇੱਕ ਸੱਤਾਧਾਰੀ ਧਰਦਾ ਦੇਸ਼ ਨਹੀਂ ਹੁੰਦਾ 1994 ਤੋਂ ਲੈ ਕੇ ਇੱਕ ਬਹੁਤ ਵੱਡਾ ਸੰਤਾਪ ਖੋਗ ਰਿਹਾ ਹੈ ਖਾਸ ਕਰਕੇ ਕਿਸਾਨ ਤੇ ਮਜ਼ਦੂਰ ਛੋਟੇ ਦੁਕਾਨਦਾਰ ਕਿਉਂਕਿ ਜਿਹੜੇ ਨਵੇਂ بڑے بڑے ਮਤਲਬ ਮਾਲ ਆ ਰਹੇ ਨੇ ਛੋਟੇ ਦੁਕਾਨਦਾਰਾਂ ਨੂੰ ਖਤਮ ਕਰਨ ਵਾਸਤੇ ਸਾਰੇ ਸੈਸ਼ਨ ਉਸੇ ਦੇ ਉੱਤੇ ਨਿਕਲਿਆ। 1994 ਦਾ ਜੋ ਸਮਝੌਤਾ ਬਾਕੀ ਤੱਕ। ਔਰ ਉਹ ਵੀ ਜਦੋਂ ਸਮਝੌਤਾ ਕੀਤਾ ਗਿਆ ਭਾਰਤ ਸਰਕਾਰ ਦੀ ਬਾਹ ਮੋੜ ਕੇ 1999 ਨੂੰ ਇੱਕ ਚਿੱਠੀ ਆਉਂਦੀ ਹੈ ਵਰਲਡ ਬੈਂਕ ਤੋਂ ਜਿਹਦੇ ਰਾਹੀਂ ਸਾਡੇ ਅਫਸਰਾਂ ਨੂੰ ਵੀ ਤਬਦੀਲੀ ਕਰਵਾਈ ਜਾਂਦੀ ਹੈ ਔਰ ਭਾਰਤ ਸਰਕਾਰ ਦੇ ਕੋਲੋਂ ਲਰਸੀਮਾ ਰਾਓ ਤੋਂ ਜ਼ਬਰਦਸਤੀ ਉਹ ਦਸਤਖਤ ਕਰਵਾਏ ਜਾਂਦੇ। ਔਰ ਉਹੀ ਰਾਹ ਤੇ ਅੱਜ ਫੇਰ ਟਰੰਪ ਤੁਰਿਆ ਹੋਇਆ। ਪੰਜਾਬ ਭਾਰਤ ਨੂੰ ਕਿਹਾ ਜਾ ਰਿਹਾ ਹੈ ਕਿ ਜਿਹੜੀ ਤੁਸੀਂ ਇੰਪੋਰਟ ਡਿਊਟੀ ਲਾ ਰਹੇ ਹੋ ਬਾਹਰ ਤੋਂ ਆਉਣ ਵਾਲੇ ਸਮਾਨ ਤੋਂ ਉਹ ਇੰਪੋਰਟ ਡਿਊਟੀ ਘਟਾਓ ਇਹ ਕਰੋ ਉਹ ਕਰੋ ਉਹਨੂੰ ਖਤਮ ਕਰੋ ਔਰ ਉਹਦੇ ਨਾਲ ਸਾਡੇ ਭਾਰਤ ਦੇ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋਏਗਾ ਇਹ ਬਰਦਾਸ਼ਤ ਨਹੀਂ ਕਰਾਂਗੇ ਭਾਰਤ ਸਰਕਾਰ ਸਾਡਾ ਮਾਨਯੋਗ ਪ੍ਰਧਾਨ ਮੰਤਰੀ ਜਿਹੜਾ ਇਹ ਕਹਿੰਦਾ ਹੈ ਕਿ 56 ਇੰਚ ਦੀ ਛਾਤੀ ਹੈ ਸਾਡੇ ਪ੍ਰਧਾਨ ਮੰਤਰੀ ਦੀ ਅੱਜ ਵਕਤ ਹੈ 56 ਇੰਚ ਦੀ ਛਾਤੀ ਨੂੰ ਪਰਖਣ ਦਾ ਤੇ ਵਿਖਾਉਣ ਦਾ ਕਿ ਇਹ ਸਾਡੀ ਵਕਤ 56 ਇੰਚ ਦੀ ਛਾਤੀ ਹੈ ਅਗਰ ਅੱਜ ਇੱਥੇ ਇਹ ਸਰਕਾਰ ਉਹਨਾਂ ਦੇ ਮੂਹਰੇ ਢੋਡੇ ਟੇਕ ਕੇ ਔਰ ਬਾਹਰ ਤੋਂ ਆਉਣ ਵਾਲੇ ਅਨਾਜ ਦੇ ਉੱਤੇ ਇੰਪੋਰਟ ਡਿਊਟੀ ਘਟਾ ਕੇ ਅਗਰ ਦੇਸ਼ ਦੇ ਕਿਸਾਨਾਂ ਨੂੰ ਨੁਕਸਾਨ ਕਰਨ ਦੀ ਗੱਲ ਕਰੇਗੀ ਤਾਂ ਬਰਦਾਸ਼ਤ ਨਹੀਂ ਕਰਾਂਗੇ ਉਹਦੇ ਤੇ ਵੀ ਅਸੀਂ ਸਾਨੂੰ ਜਿੱਦੀ ਵੀ ਲੜਾਈ ਲੜਨੀ ਪਈ ਮਜਬੂਰਨ ਉਹ ਲੜਾਈ ਅਸੀਂ ਲੜਾਂਗੇ